ਆਪਾਂ ਜੀ ਕਾਲੇ ਚਣੇ ਅੱਜ ਘਰੇ ਹੀ ਭੁੰਨਾਂਗੇ ਤੇ ਬਹੁਤ ਹੀ ਸੌਖੇ ਤਰੀਕੇ ਨਾਲ। ਨਾ ਹੀ ਆਪਾਂ ਨੂੰ ਰੇਤੇ ਦੀ ਜ਼ਰੂਰਤ ਆ, ਨਾ ਹੀ ਆਪਾਂ ਨੂੰ ਕੁੱਕਰ ਦੀ ਜ਼ਰੂਰਤ ਆ। ਆਪਾਂ ਬਹੁਤ ਹੀ ਸਿੰਪਲ ਤਰੀਕੇ ਨਾਲ ਤੁਹਾਨੂੰ ਭੁੰਨ ਕੇ ਦਿਖਾਵਾਂਗੇ। ਵੀਡੀਓ ਨੂੰ ਐਂਡ ਤੱਕ ਦੇਖਿਓ। ਆਪਾਂ ਕਰਦੇ ਹਾਂ ਜੀ ਵੀਡੀਓ ਸਟਾਰਟ।
ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਅੱਜ ਦਾ ਬਲੌਗ ਹੈਗਾ ਜੀ, ਆਪਾਂ ਕਾਲੇ ਚਣੇ ਲਏ ਨੇ ਤੇ ਇਹਨਾਂ ਨੂੰ ਆਪਾਂ ਭੁੰਨਾਂਗੇ। ਆਪਾਂ ਕਿਵੇਂ ਭੁੰਨਾਂਗੇ? ਬਹੁਤ ਹੀ ਸੌਖੇ ਤਰੀਕੇ ਨਾਲ। ਆਪਾਂ ਨੇ ਨਾ ਹੀ ਇਹਦੇ ਵਿੱਚ ਕੋਈ ਮਿੱਠਾ ਸੋਡਾ ਪਾਉਣਾ, ਨਾ ਹੀ ਕੋਈ ਆਪਾਂ ਨੂੰ ਪਾਣੀ ਦੀ ਜ਼ਰੂਰਤ ਆ, ਤੇ ਆਪਾਂ ਤੁਹਾਨੂੰ ਭੁੰਨ ਕੇ ਦਿਖਾਵਾਂਗੇ ਕਾਲੇ ਚਣੇ। ਤੇ ਆਪਾਂ ਨੇ ਜੀ ਆਹ ਨਮਕ ਲਿਆ। ਇਹ ਨਮਕ ਆਪਣੇ ਕੋਲੇ ਪਹਿਲਾਂ ਪਿਆ ਸੀਗਾ ਤੇ ਜਦੋਂ ਆਪਾਂ ਕੇਕ ਵਗੈਰਾ ਬਣਾਉਂਦੇ ਹਾਂ ਹੈ ਨਾ, ਉਹ ਕੱਢ ਕੇ ਰੱਖ ਲਈਦਾ, ਫਿਰ ਆਪਾਂ ਨਮਕ, ਫਿਰ ਇਹ ਆਪਣੇ ਕੰਮ ਆ ਜਾਂਦਾ। ਮੇਰੇ ਕੋਲ ਜੀ ਅੱਧਾ ਗਲਾਸ ਇਹ ਨਮਕ ਦਾ ਪਿਆ ਸੀਗਾ ਤੇ ਆਪਾਂ ਇੱਕ ਕੌਲੀ ਲਵਾਂਗੇ ਕਾਲੇ ਚਣਿਆਂ ਦੀ। ਆਪਾਂ ਨੇ ਜੀ ਪੰਜੀਰੀ ਬਣਾਉਣੀ ਸੀਗੀ ਤੇ ਫਿਰ ਮੇਰੇ ਕੋਲ ਹੈ ਨਹੀਂ ਗੇ ਸੀਗੇ ਭੁੱਜੇ ਹੋਏ ਛੋਲੇ, ਤੇ ਫਿਰ ਮੈਂ ਸੋਚਿਆ ਕਿਉਂ ਨਾ ਆਪਾਂ ਘਰੇ ਹੀ ਕਾਲੇ ਚਣੇ ਲੈ ਕੇ ਇਹਨਾਂ ਨੂੰ ਇਹ ਭੁੰਨ ਲੈਂਦੇ ਹਾਂ। ਬਹੁਤ ਆਸਾਨੀ ਨਾਲ ਇਹ ਦੇਖੋ ਜੀ ਬਣ ਜਾਣੇ ਆ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਜੇ ਸਾਡੀ ਵੀਡੀਓ ਨੂੰ ਤੁਸੀਂ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਆਪਾਂ ਜੀ ਗੈਸ ਨੂੰ ਔਨ ਕਰ ਲਿਆ ਤੇ ਇਹਦੇ ਵਿੱਚ ਆਪਣੇ ਨਮਕ ਪਾਤਾ ਤੇ ਇਹਨੂੰ ਹੁਣ ਥੋੜਾ ਜਿਹਾ ਆਪਾਂ ਗਰਮ ਹੋਣ ਦੇਵਾਂਗੇ। ਆਪਾਂ ਨੇ ਨਾ ਜੀ ਕੁੱਕਰ ਦੇ ਵਿੱਚ ਬਣਾਉਣੇ ਆ ਤੇ ਆਪਾਂ ਬਿਲਕੁਲ ਕੜਾਹੀ ਦੇ ਵਿੱਚ ਬਣਾ ਕੇ ਦਿਖਾਵਾਂਗੇ ਤੁਹਾਨੂੰ। ਤੇ ਜਦੋਂ ਆਪਣਾ ਇਹ ਗਰਮ ਹੋ ਗਿਆ ਨਾ ਨਮਕ, ਤੇ ਫਿਰ ਉਸ ਤੋਂ ਬਾਅਦ ਚ ਆਪਾਂ ਪਾਵਾਂਗੇ ਇਹਦੇ ਵਿੱਚ ਕਾਲੇ ਚਣੇ। ਆਪਾਂ ਜੀ ਬਹੁਤ ਹੀ ਆਸਾਨੀ ਨਾਲ ਘਰੇ ਬਣਾ ਕੇ ਬੱਚਿਆਂ ਨੂੰ ਦੇ ਸਕਦੇ ਹਾਂ ਤੇ ਨਾਲੇ ਵੈਸੇ ਵੀ ਇਹ ਬਹੁਤ ਜ਼ਿਆਦਾ ਗੁਣਾਕਾਰੀ ਹੁੰਦੇ ਨੇ, ਸਾਰਿਆਂ ਨੂੰ ਖਾਣੇ ਚਾਹੀਦੇ ਨੇ। ਆਪਣਾ ਜੀ ਨਮਕ ਗਰਮ ਹੋ ਗਿਆ ਸੀ ਤੇ ਇਹਦੇ ਵਿੱਚ ਆਪਾਂ ਨੇ ਕਾਲੇ ਚਣੇ ਪਾਤੇ ਤੇ ਹੁਣ ਆਪਾਂ ਚੰਗੀ ਤਰ੍ਹਾਂ ਨਾਲ ਇਹਨਾਂ ਨੂੰ ਮਿਕਸ ਕਰ ਦਾਂਗੇ।
ਥੋੜਾ ਜਿਹਾ ਇਹਨੂੰ ਟਾਈਮ ਜ਼ਰੂਰ ਲੱਗੂਗਾ, ਪਰ ਜਲਦੀ ਹੋ ਜਾਣਗੇ। ਤੇ ਆਪਾਂ ਨੇ ਇਹਨਾਂ ਨੂੰ ਹਿਲਾਈ ਜਾਣਾ ਵਾ। ਤੇ ਆਪਣੇ ਜਿਹੜੇ ਇਹਨਾਂ ਦੇ ਛਿਲਕੇ ਆ ਨਾ ਕਾਲੇ ਚਣਿਆਂ ਦੇ, ਉਹ ਥੋੜ੍ਹੇ ਜਿਹੇ ਉਤਰਨ ਲੱਗ ਗਏ। ਥੋੜ੍ਹਾ ਜਿਹਾ ਟਾਈਮ ਹੋਰ ਲੱਗੂਗਾ, ਪੰਜ ਸੱਤ ਮਿੰਟ, ਤੇ ਫਿਰ ਆਪਣੇ ਕਾਲੇ ਚਣੇ ਬਣ ਕੇ ਬਿਲਕੁਲ ਖਾਣ ਵਾਲੇ ਤਿਆਰ ਹੋ ਜਾਣੇ।
ਆਪਾਂ ਨੇ ਜੀ ਗੈਸ ਨੂੰ ਬਿਲਕੁਲ ਸਲੋ ਰੱਖਿਆ ਹੋਇਆ ਸੀਗਾ। ਦੇਖੋ ਆਪਣੇ ਕਾਲੇ ਚਣੇ ਭੁੱਜ ਗਏ ਆ ਚੰਗੀ ਤਰ੍ਹਾਂ, ਜਿਹੜੇ ਇਹਨਾਂ ਦੇ ਛਿਲਕੇ ਸੀਗੇ ਬਿਲਕੁਲ ਆਸਾਨੀ ਨਾਲ ਲਹਿ ਗਏ।
ਜਿਹੜੇ ਇਹ ਵਿੱਚ ਹੈਗੇ ਆ ਨਾ, ਜਿਵੇਂ ਆਹ ਰਹਿ ਗਏ ਵਿੱਚ, ਕੋਈ ਪੱਕਾ ਦਾਣਾ ਹੁੰਦਾ ਜੀ ਨਹੀਂ ਵੀ ਭੁੱਜਦਾ ਹੈ ਨਾ, ਤੇ ਕੋਈ ਰਹਿ ਜਾਂਦਾ ਵਾ। ਤੇ ਆਪਾਂ ਨੇ ਗੈਸ ਨੂੰ ਬਿਲਕੁਲ ਸਲੋ ਰੱਖਿਆ ਹੋਇਆ ਸੀਗਾ ਤੇ ਆਪਾਂ ਨੇ ਸਲੋ ਗੈਸ ਰੱਖ ਕੇ ਹੀ ਇਹਨਾਂ ਨੂੰ ਭੁੰਨਣਾ ਆ। ਤੇ ਜੇ ਆਪਾਂ ਜ਼ਿਆਦਾ ਗੈਸ ਤੇਜ਼ ਕਰਾਂਗੇ ਤੇ ਫਿਰ ਆਪਣੇ ਇਹ ਛੋਲੇ ਜਿਹੜੇ ਨੇ, ਮਤਲਬ ਕਾਲੇ ਚਣੇ ਨੇ, ਤੇ ਕਾਲੇ ਹੋ ਜਾਣਗੇ ਤੇ ਇਹਨਾਂ 'ਚੋਂ ਸਮੈਲ ਜਿਹੀ ਆਉਣ ਲੱਗ ਜੂਗੀ। ਤੇ ਇਸ ਕਰਕੇ ਤੁਸੀਂ ਗੈਸ ਨੂੰ ਸਲੋ ਰੱਖ ਕੇ ਹੀ ਭੁੰਨਿਓ। ਹੁਣ ਆਪਾਂ ਜੀ ਗੈਸ ਨੂੰ ਬੰਦ ਕਰ ਦਿੰਨੇ ਆ ਤੇ ਇੱਕ ਆਪਾਂ ਲੈ ਲਾਂਗੇ ਜੀ ਛਾਨਣੀ, ਤੇ ਉਹਦੇ ਨਾਲ ਆਪਾਂ ਛਾਣ ਦਾਂਗੇ। ਜਿਹੜਾ ਇਹ ਆਪਣਾ ਨਮਕ ਆ ਇਹ ਅਲੱਗ ਹੋ ਜਾਊਗਾ। ਤੇ ਕੜਾਹੀ ਆਪਣੀ ਹੈਗੀ ਗਰਮ। ਤੇ ਹੁਣ ਆਪਾਂ ਜੀ ਇਹਨੂੰ ਇੱਕ ਛਾਨਣੀ ਰਾਹੀਂ ਕੱਢ ਲੈਂਦੇ ਹਾਂ। ਤੁਸੀਂ ਛਾਨਣੀ ਪਲਾਸਟਿਕ ਦੀ ਨਹੀਂ ਲੈਣੀ ਹੈਗੀ, ਸਟੀਲ ਦੀ ਲਿਓ, ਨਹੀਂ ਤਾਂ ਤੁਸੀਂ ਜੇ ਪਲਾਸਟਿਕ ਦੀ ਹੈਗੀ ਹੈ ਤਾਂ ਤੁਸੀਂ ਇਹਨੂੰ ਪਹਿਲਾਂ ਠੰਡਾ ਕਰ ਲਿਓ ਕੜਾਹੀ ਦੇ ਵਿੱਚ, ਫਿਰ ਕੱਢ ਲਿਓ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਛਾਣ ਲਾਂਗੇ। ਦੇਖੋ ਜੀ, ਜਿਹੜੇ ਇਹਨਾਂ ਦੇ ਛਿਲਕੇ ਸੀਗੇ ਉਹ ਬਿਲਕੁਲ ਐਨ, ਦੇਖੋ ਜੀ ਆਪਣੇ ਨਮਕ ਅਲੱਗ ਕਰਤਾ, ਜਿਹੜੇ ਇਹਦੇ ਛਿਲਕੇ ਸੀਗੇ ਉਹ ਵੀ ਹੇਠਾਂ ਆ ਗਏ, ਕਿਉਂਕਿ ਆਪਣੀ ਇਹ ਜਿਹੜੀ ਝਰਨੀ ਹੈ ਚੰਗੀ ਤਰ੍ਹਾਂ ਨਾਲ ਮੋਟੀ ਆ। ਤੇ ਕੁਛ ਦੇਖੋ ਤੁਸੀਂ ਦੇਖ ਸਕਦੇ ਹੋ ਜਿਹੜੇ ਆਪਣੇ ਇਹ ਕਾਲੇ ਚਣਿਆਂ ਦੇ ਉੱਤੋਂ ਛਿਲਕੇ ਲਹੇ ਹੋਏ ਨੇ, ਇਹ ਅਲੱਗ ਹੋ ਗਏ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਉੱਪਰੋਂ ਉੱਪਰੋਂ ਅਲੱਗ ਭਾਂਡੇ ਦੇ ਵਿੱਚ ਕਰ ਲਾਂਗੇ। ਜਿਹੜੇ ਪੱਤੇ ਜਿਹੇ ਹੋਣਗੇ ਇਹਨਾਂ ਦੇ ਛਿਲਕੇ ਉਹ ਅਲੱਗ ਕਰ ਦਾਂਗੇ। ਜਿਹੜੇ ਆਪਾਂ ਛਿਲਕੇ ਸੀਗੇ ਜੀ ਅਲੱਗ ਕਰਤੇ। ਜਿਹੜੇ ਆਪਣੇ ਦੇਖੋ ਕਾਲੇ ਚਣੇ ਸੀਗੇ ਬਿਲਕੁਲ ਭੁੰਨ ਗਏ। ਤੇ ਆਹ ਜਿਹੜੇ ਮੋਟੇ ਰਹਿ ਜਾਂਦੇ ਨੇ ਜੀ, ਕਈ ਵਾਰੀ ਇਹ ਰੋੜਾਂ ਵਾਂਗੂ ਨਹੀਂ ਵੀ ਭੁੱਜਦੇ ਹੈਗੇ, ਤੇ ਫਿਰ ਆਪਾਂ ਇਹਨਾਂ ਨੂੰ ਅਲੱਗ ਕੱਢ ਦਾਂਗੇ।
ਦੇਖੋ ਜੀ, ਆਪਾਂ ਨੇ ਕਾਲੇ ਚਣੇ ਘਰੇ ਹੀ ਭੁੰਨੇ ਨੇ ਤੇ ਬਹੁਤ ਹੀ ਵਧੀਆ ਬਣੇ ਨੇ, ਤੇ ਤੁਸੀਂ ਵੀ ਇਸ ਤਰ੍ਹਾਂ ਟਰਾਈ ਜ਼ਰੂਰ ਕਰਿਓ। ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਲੈ ਕੇ ਆਇਆ ਕਰਾਂਗੇ ਤੇ ਸੋਹਣਾ ਜਿਹਾ ਕਮੈਂਟ ਕਰਕੇ ਜਾਇਆ ਕਰੋ। ਆਪਾਂ ਮਿਲਦੇ ਹਾਂ ਜੀ ਨਵੇਂ ਬਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।